ਆ ਕੇ ਜਾਂ ਤਾਂ ਸੌਂ ਗਿਆ ਹੁਣ ਹਨਾ, ਮੈਂ ਵੀ ਦੋ ਮਿੰਟ ਪੈ ਜਾ। ਊਂ ਤਾਂ ਸਿਆਣੀ ਆ ਚੱਲ ਹਨਾ, ਮਾਈ ਹੋਈ ਹੈਗੀ ਤੇ ਕੰਮ ਨਹੀਂ ਕਰਨ ਦਿੰਦੀ ਮੈਨੂੰ ਕੋਈ, ਕੰਮ ਆਪੇ ਕਰ ਲੈਂਦੀ ਆ। ਕਹਿ ਦਿੰਦੀ ਆ, ਭੂਆ ਤੂੰ ਜਵਾਕ ਨੂੰ ਸਾਂਭ ਲਾ ਤੇ ਤੂੰ ਜਵਾਕ ਨੂੰ ਬਰਿਆ ਲਾ, ਖੜਿਆ ਲਾ ਤੇ ਮੈਂ ਆਪੇ ਕੰਮ ਕਰ ਲੂੰ ਸਾਰੇ। ਚੱਲ ਕੰਮ ਕਰ ਲੈਂਦੀ ਹੈਗੀ, ਚੱਲ ਮੈਨੂੰ ਸੁੱਖ ਆ, ਮੇਰਾ ਵੀ ਦਿਨ ਲੰਘ ਜਾਂ ਨਿਕਲ ਜਾਂਦੇ ਨੇਗੇ ਦਿਨ, ਇਹਦੇ ਨਿਕਲ ਜਾਂਦੇ ਨੇਗੇ। ਆਪਦੇ ਤਾਂ ਛੱਡ ਕੇ ਤੁਰ ਗਏ ਬਾਹਰ ਨੂੰ, ਆਪਦੇ ਤਾਂ ਐ ਨਹੀਂ ਸੋਚਿਆ ਵੀ ਸਾਡੀ ਮਾਂ ਇਕੱਲੀ ਹੈਗੀ ਤੇ ਵੀ ਅਸੀਂ ਜਾਂਦੇ ਹਾਂ। ਪੁੱਤ ਆਪਦੇ ਤਾਂ ਐਂ ਆ, ਅੱਜ ਕੱਲ੍ਹ ਬੇਗਾਨੇ ਚੰਗੇ ਨੇ, ਟਾਈਮ ਹੀ ਇਹੋ ਜਿਹਾ ਆ ਗਿਆ। ਭਤੀਜ ਨੂੰਹ ਚੱਲ ਭਾਈ ਚੰਗੀ ਹੈਗੀ, ਭਤੀਜਾ ਬਥੇਰਾ ਚੰਗਾ ਹੈਗਾ, ਛੱਡ ਜਾਂਦਾ ਉਹਦੇ ਛੱਡ ਜਾਂਦਾ। ਜੇ ਮੈਂ ਕਹਿ ਵੀ ਪੁੱਤ ਮੇਰੇ ਤਾਂ ਜੀਅ ਨਹੀਂ ਲੱਗਦਾ, ਹੋ ਉੱਠ ਰਿਹਾ ਗਾ ਮੇਰੇ ਤਾਂ, ਚਾਰ ਦਿਨ ਛੱਡ ਜਾ, ਕਹਿੰਦਾ ਭੂਆ ਛੱਡ ਜਾਊਂਗਾ। ਚੱਲ ਹੁਣ ਉਹਦਾ ਸੀਜ਼ਨ ਜਾਂ ਕੰਮ ਦਾ, ਹੁਣ ਉਹ ਕਹਿੰਦਾ ਮੈਂ ਕਈ ਦਿਨ ਆਉਂਦਾ ਨਹੀਂ ਭੂਆ, ਤੇ ਚੱਲ ਤੂੰ ਮੈਂ ਕਿਰਨਾਂ ਨੂੰ ਇੱਥੇ ਭੇਜ ਦਿੰਦਾ ਤੇਰੇ ਕੋਲੇ। ਮੈਂ ਆਖਿਆ ਚੱਲ ਮੇਰੇ ਕੋਲੇ ਭੇਜ ਦੇ ਭਾਈ, ਛੱਡ ਗਿਆ ਤੀਗਾ, ਚੱਲ ਰਹਿ ਜੂਗੀ ਜਿਹੜੇ ਪੰਜ ਸੱਤ ਦਿਨ ਲਾਊਗੀ, ਚੱਲ ਜਿੰਨੇ ਕੁ ਦਾ ਜਿੱਦੇ ਆਊਗਾ ਲੈ ਜੂਗਾ। ਸੁੱਖ ਤਾਂ ਮੈਨੂੰ ਤਾਂ ਬਥੇਰਾ ਹੈਗਾ, ਭਾਈ ਭਰਜਾਈ ਨਹੀਂ ਮੇਰੇ ਤਾਂ ਜ਼ਿਆਦਾ ਆਉਣ ਦਿੰਦੇ ਹੈਗੇ, ਇਹੋ ਜਿਹੇ ਨੇ ਭਤੀਜਾ ਤੇ ਭਤੀਜ ਨੂੰਹ ਮੇਰੇ ਤਾਂ। ਚੱਲ ਦੋ ਮਿੰਟ ਆਰਾਮ ਕਰਦੀ ਆਂਗੀ, ਇਹ ਵੀ ਕਰਮ ਵਾਲਿਆਂ ਨੂੰ ਹੀ ਮਿਲਦੇ ਨੇ। ਚੱਲ ਵੇ ਮਣ ਕਰ ਕੇ ਕੰਮ ਆ ਜੂਗੀ ਫਿਰ ਇੰਨੇ।
ਮੈਂ ਨੀ ਕੰਮ ਕੁੰਮ ਤਾਂ ਕਰਿਆ ਹੀ ਆਪੇ ਨੇ। ਸੌਂ ਗਈ ਭੂਆ?
ਹਾਂ, ਪੈ ਗਈ ਤੀ ਦੋ ਮਿੰਟ ਮੈਂ।
ਅੱਛਾ, ਆ ਸੌਂ ਗਿਆ ਨਾ ਫਿਰ?
ਜਵਾਕ ਸੌਂ ਗਿਆ ਤੀ ਇਹ, ਮੈਂ ਆਖਿਆ ਚੱਲ ਇਹ ਤਾਂ ਗਿਆ ਸੌਂ, ਹੁਣ ਦੋ ਕੁ ਮਿੰਟ ਮੈਂ ਪੈ ਜਾਂਦੀ ਹਾਂ, ਕੰਮ ਤਾਂ ਤੂੰ ਕਰਨ ਨਹੀਂ ਦਿੰਦੀ ਮੈਨੂੰ ਕੋਈ।
ਹੂੰ।
ਹੈਂ?
ਹੋਰ ਭੂਆ ਕੰਮ ਤਾਂ ਕਿੰਨੇ ਕੰਮ ਨੇਗੇ, ਕੰਮ ਤਾਂ ਮੈਂ ਕਰਿਆ ਹੀ ਸਾਰੇ।
ਹੋਰ
ਮੈਂ ਕਿਹਾ ਭੂਆ ਵਿਚਾਰੀ ਸਾਰਾ ਦਿਨ ਲੱਗੀ ਰਹਿੰਦੀ ਆ, ਚਲ ਮੈਂ ਕਰ ਦੂੰ ਦੋ ਦਿਨ, ਫੇਰ ਕੀ ਹੁੰਦਾ ਹੈਗਾ।
ਤੇ ਮੈਂ ਆਖਿਆ ਮੈਂ ਕਿਹਾ ਕੰਮ ਤਾਂ ਉਹ ਮੈਨੂੰ ਕੋਈ ਕਰਨ ਨਹੀਂ ਦਿੰਦੀ, ਕਹਿੰਦੀ ਆ ਭੂਆ ਜਵਾਕ ਚੱਕ ਲੈ, ਜਵਾਕ ਚੱਕ ਲੈ, ਜਵਾਕ ਨੂੰ ਸਾਂਭ ਲਾ।
ਹੋਰ ਹੁਣ ਆਹੀ ਹੁੰਦਾ ਹੈ।
ਤੇ ਫਿਰ ਮੈਂ ਜਵਾਕ ਚੱਕੀ ਰੱਖਦੀ ਹੈਗੀ।
ਹੋਰ ਭੂਆ ਹੁਣ ਤੇਰੀ ਬਸ ਆਈ ਆ, ਹੁਣ ਜਵਾਕ ਨੂੰ ਖੜਾ ਦੇਂਗੀ ਦੋ ਦਿਨ, ਦੱਸ ਕੰਮ ਤੇਰਾ ਮੈਂ ਕਰ ਦਿੰਨੀ ਹੈਗੀ, ਕਿੰਨੇ ਕੰਮ ਹੈਗੇ।
ਚਲ ਕੰਮ ਤਾਂ ਕਿਹੜੇ ਨੇ, ਆਪਣੀਆਂ ਨੇ ਰੋਟੀਆਂ ਦੋ ਹਨਾ, ਖਾ ਲੀਆਂ ਪਕਾ ਲੀਆਂ, ਝਾੜੂ ਲਾਤਾ, ਹੋਰ ਤਾਂ ਕਿਹੜੇ ਕੰਮ ਨੇ, ਦੋ ਕੱਪੜੇ ਹੁੰਦੇ ਨੇਗੇ ਮਸ਼ੀਨ 'ਚ ਸੁੱਟ ਦਿੰਨੇ ਆਗੇ ਹਨਾ, ਹੋਰ ਇੰਨਾ ਤਾਂ ਕਿਹੜਾ ਕੰਮ ਹੁੰਦਾ ਹੈਗਾ।
ਹੋਰ ਹੂੰ। ਹੋਰ ਆਹੀ ਕੰਮ ਨੇਗੇ ਦੱਸ। ਹਾਂ।
ਤੇ
ਚੱਲ ਭੂਆ, ਮੈਂ ਕਿਹਾ ਚੱਲ ਭੂਆ ਵਿਚਾਰੀ ਇਕੱਲੀ ਆ ਗਈ, ਹੋਰ ਇਹ ਵੀ ਕਹਿੰਦੇ ਚੱਲ ਜਾ ਆਇਆ, ਕਹਿੰਦੇ ਚੱਲ ਚਾਰ ਦਿਨ। ਮੈਂ ਕਿਹਾ ਚੱਲ ਭਈ ਮੈਂ ਤਾਂ ਭੂਆ ਕੋਲੇ ਜਾਊਂਗੀ, ਮੈਂ ਕਿਹਾ ਮੈਂ ਤਾਂ ਜੀ ਲੱਗ ਜਾਂਦਾ ਮੈਂ ਕਿਹਾ ਉੱਥੇ ਜਾ ਕੇ।
ਹੋਰ ਜੀ ਤਾਂ ਫਿਰ ਹੁਣ ਲੱਗਣਾ ਹੀ ਹੈਗਾ, ਹੁਣ ਮੈਨੂੰ ਕਿਹੜਾ ਮੈਨੂੰ ਵੀ ਦੇਖਣ ਨੂੰ ਕੌਣ ਆ, ਤੁਸੀਂ ਹੋਈ ਹੋਗੇ ਹਨਾ, ਹੋਰ ਤਾਂ ਕੋਈ ਦੇਖਣ ਨੂੰ ਹੈ ਹੀ ਨਹੀਂ ਮੈਨੂੰ ਵੀ।
ਹੋਰ ਹੁਣ ਮੈਂ ਕਿਹਾ ਹੂੰ। ਨਾ ਭੂਆ ਬਾਕੀ ਆਇਆ ਇਹ ਵੀ ਨੀ ਐਂ ਕਰਦੇ ਹੈਗੇ, ਇਹ ਵੀ ਇੱਕ ਵਾਰੀ ਕਹੇ ਤਾਂ ਤੂੰ ਐਂ ਕਹਿੰਦਾ ਸੀ ਮੈਂ ਤਾਂ ਵੀ ਹੋਲ ਜਾ ਉੱਠ ਰਿਹਾ ਹੈਗਾ ਹਨਾ, ਇਹ ਵੀ ਛੱਡ ਜਾਂਦੇ ਬਾਕੀ, ਹਾਂ ਛੱਡ ਜਾਂਦੇ ਹੈਗੇ।
ਹੂੰ। ਹੂੰ, ਉਹਦੇ ਛੱਡ ਜਾਂਦਾ ਹੈਗਾ, ਹਾਂ ਛੱਡ ਜਾਂਦਾ ਹੈਗਾ। ਅੱਗੇ ਮੈਨੂੰ ਲੈ ਜਾਂਦਾ ਜਦੋਂ ਤੂੰ ਵਿਆਹੀ ਨਾ, ਜੇ ਮੈਂ ਕਹਿ ਦਿੰਦੀ ਵੀ ਪੁੱਤ ਮੇਰਾ ਤਾਂ ਜੀ ਜਿਹਾ ਨਹੀਂ ਲੱਗਦਾ ਹੈਗਾ, ਤੇ ਉਦੋਂ ਹੀ ਲੈ ਜਾਂਦਾ।
ਹੋਰ ਅੱਛਾ। ਹੂੰ।
ਫਿਰ ਆਪਦੇ ਕੀ ਫੋੜੇ ਤੇ ਰਗੜ ਕੇ ਲਾਉਣੇ ਨੇਗੇ ਹਨਾ, ਆਪਦੇ ਤਾਂ ਛੱਡ ਕੇ ਤੁਰ ਗਏ ਬਾਹਰ ਹਨਾ।
ਅੱਛਾ। ਹੂੰ। ਉਹੀ ਤਾਂ ਗੱਲ ਹੈ ਭੂਆ।
ਹਾਂ, ਆਪਦੇ ਤਾਂ ਮੈਂ ਨੌਕਰੀ ਤੇ ਲੱਗਿਆ ਗਾ, ਮੈਂ ਬੱਸ ਨਾਲ ਲੈ ਜਾਣਾ, ਮੈਨੂੰ ਆਉਣਾ ਜਾਣਾ ਔਖਾ, ਮੈਨੂੰ ਆਏ ਆ ਮੈਨੂੰ ਆਏ, ਲੈ ਜਾ ਭਾਈ, ਕੱਲਿਆਂ ਨੇ ਤਾਂ ਇਕੱਲੇ ਹੀ ਰਹਿਣਾ ਗਾ, ਚੱਲ ਕੋਈ ਨੀ।
ਹੂੰ। ਤੇ ਫਿਰ ਭੂਆ ਤੈਨੂੰ ਬੁਲਾ ਲੈਣਾ ਉੱਥੇ ਬਾਈ ਹੋਰੇ।
ਉੱਥੇ ਮੈਨੂੰ ਸ਼ਹਿਰ ਚ ਕਦੋਂ ਲਿਜਾਂਦੇ ਨੇ?
ਹਾਂ।
ਹੂੰ।
ਉਹੀ ਗੱਲ ਫਿਰ ਮੈਨ- ਮੈਨੂੰ ਲੈ ਜਾਣਾ ਤੇ ਫਿਰ ਗੱਲਾਂ ਕਾਹਦੀਆਂ ਨੇ, ਫਿਰ ਮੈਂ ਕਾਹਨੂੰ ਝੂਣਾ ਨਾ ਭਾਈ ਮੇਰਾ ਜੀ ਲੱਗੇ, ਮੇਰਾ ਸ਼ਹਿਰ 'ਚ ਨੀ ਜੀ ਲੱਗਦਾ। ਹੁਣ ਆਪਦੇ ਪਿੰਡ ਵਰਗੀ ਰੀਸ ਨੀ, ਆਪਦਾ ਇੰਨਾ ਵਧੀਆ ਘਰ ਆ, ਰਾਜ ਦੁਲਾਰਾ ਘਰ ਆ, ਵੀ ਚੱਲ ਤੂੰ ਅੱਠ ਦਿਨਾਂ ਤੋਂ ਆਉਂਦਾ, ਦਸ ਦਿਨਾਂ ਤੋਂ ਆ ਜਾਇਆ ਕਰ ਹਨਾ।
ਹੂੰ ਹੂੰ।
ਤੇ ਕਹਿੰਦਾ ਨਾ ਕਿ ਮੈਨੂੰ ਆਉਣਾ ਜਾਣਾ ਔਖਾ ਗਾ। ਤੇ ਮੈਂ ਕਿਹਾ ਰਹਿ ਭਾਈ ਤੁਹਾਡੀ ਮਰਜ਼ੀ ਹੈ, ਮੈਂ ਤਾਂ ਮੈਂ ਕਿਹੜਾ ਹਜੇ ਇੰਨੀ ਕੋਈ ਉਹ ਆ ਵੀ ਵਧੀਆ ਆਪਦਾ ਤੁਰੀ ਫਿਰਦੇ ਆਂਗੇ ਹਨਾ।
ਬਾਕੀ ਆਇਆ ਭੂਆ ਕੱਲਿਆਂ ਨੂੰ ਛੱਡ ਕੇ ਹੁਣ ਤਾਂ ਔਖਾ ਹੋ ਜਾਂਦਾ ਗਾ ਹੋਰ ਹੁਣ।
ਹਾਂ, ਤੇ ਹੁਣ ਮੇਰਾ ਤਾਂ ਚੱਲ ਟਾਈਮ ਪਾਸ ਹੋ ਹੀ ਜਾਂਦਾ, ਵਧੀਆ ਹੋਈ ਜਾਂਦਾ।
ਹੂੰ, ਬਾਕੀ ਆਇਆ ਭੂਆ ਰਾਤ ਬਰਾਤੇ ਔਖਾ ਹੋ ਜਾਂਦਾ ਦੱਸ, ਢਿੱਲੀ ਮੱਠੀ ਹੋ ਜਾਂਦੀ ਹੈਗੀ।
ਹੂੰ। ਰਾਤ ਬਰਾਤੇ ਤਾਂ ਮੈਂ ਕੱਲੀ ਪੈਂਦੀ ਨੀ ਗੀ, ਸਾਡੇ ਇੱਥੇ ਉਹ ਆ ਗੁਆਂਢਣ ਆ ਤੇ ਉਹ ਪੈ ਜਾਂਦੀ ਆ ਰਾਤ ਨੂੰ, ਤਾਂ ਮੈਨੂੰ ਲੱਗਦਾ ਡਰ, ਮੈਂ ਤਾਂ ਨਹੀਂ ਪੈਂਦੀ ਪੁੰਦੀ ਕੱਲੀ ਭੈਣੇ ਰਾਤ ਨੂੰ ਤਾਂ।
ਹਾਂ। ਹੂੰ। ਹੋਰ ਹੁਣ ਸੁੱਖ ਨਾਲ ਐਡਾ ਵਧੀਆ ਘਰ ਹੈਗਾ ਹਨਾ ਦੱਸ।
ਹੂੰ। ਨਾ ਉਹ ਪੈ ਜਾਂਦੀ ਆ ਮੇਰੇ ਕੋਲ, ਮੈਂ ਤਾਂ ਇੱਕ ਦਿਨ ਨੀ ਇਸ ਤੋਂ ਕੱਲੀ ਪਈ ਹੈਗੀ, ਮੈਂ ਤਾਂ ਉਹ ਪੈ ਜਾਂਦੀ ਆ।
ਅੱਛਾ।
ਵੱਧ ਤੋਂ ਵੱਧ ਤਾਂ ਮ- ਗੇੜਾ ਫੇੜਾ ਮਾਰਦਾ ਤੇ ਮੁੰਡਾ, ਤੇ ਗੇੜਾ ਫੇੜਾ ਆ ਕੇ ਊਂ ਵੀ ਆ ਜਾਂਦਾ, ਦੋ ਦੋ ਦਿਨ ਲਾ ਜਾਂਦਾ ਭੂਆ।
ਹੂੰ ਹੂੰ
ਤੇ ਚੱਲ ਮੈਂ ਇੱਧਰ ਨੇੜੇ ਨੂੜੇ ਕੰਮ ਕਰਨ ਆਉਂਦਾ ਤੇ ਉਦੋਂ ਆ ਜਾਂਦਾ ਤੇ ਰਾਤ ਨੂੰ ਕਹਿੰਦਾ ਭੂਆ ਚੱਲ ਤੜਕੇ ਫੇਰ ਕੰਮ ਤੇ ਵਗ ਜੂੰਗਾ, ਇੱਥੇ ਨੇੜੇ ਲੱਗਿਆ ਗਾ, ਐਂ ਆ ਜਾਂਦਾ।
ਹੂੰ।
ਤੇ ਹੁਣ ਦੇਖ ਜਿੱਦੇ ਦੀ ਤੂੰ ਵਿਆਹੀ ਹੈਗੀ ਤੈਨੂੰ ਛੱਡ ਜਾਂਦਾ ਹੈਗਾ।
ਹੋਰ ਭੂਆ ਮੈਨੂੰ ਛੱਡ ਜਾਂਦੇ ਹੈਗੇ ਹੁਣ, ਬਾਕੀ ਐਂ ਕਹਿੰਦੇ ਕਿ ਤੇਰਾ ਵੀ ਔਖਾ ਹੁਣ, ਕਹਿੰਦੇ ਚੱਲ ਕੱਲੀ ਦਾ ਹਨਾ, ਕਹਿੰਦੇ ਚੱਲ ਤੂੰ ਵੀ ਮੈਂ ਆਉਂਦਾ ਨੀ ਹੈਗਾ, ਕਹਿੰਦੇ ਚੱਲ ਪੰਜ ਛੇ ਦਿਨ, ਕਹਿੰਦੇ ਚੱਲ ਤੂੰ ਉੱਥੇ ਵਗ ਜਾ ਹੋਰ ਹੁਣ।
ਹੂੰ। ਤੇ ਹੋਰ ਹੋਰ
ਚੱਲ ਕਹਿੰਦੇ ਚੱਲ ਭੂਆ ਕੋਲ ਜਿੱਦੇ ਕਹਿੰਦੇ ਚੱਲ ਮੈਂ ਆ ਗਿਆ ਉੱਧਰੋਂ ਵੀ ਲੈ ਆਊਂ, ਕਹਿੰਦੇ ਚੱਲ। ਮੈਂ ਕਿਹਾ ਹੋਰ ਭੂਆ ਆਈਂ ਹੈਗਾ, ਜਿੱਥੇ ਹੁਣ ਜੀ ਲੱਗੇ ਉੱਥੇ ਹੀ ਆਇਆ ਜਾਂਦਾ ਭੂਆ, ਜਿੱਥੇ ਬੰਦਾ ਮੋਹ ਕਰੇ।
ਮੋਹ ਕਰੇ ਹਾਂ, ਮੋਹ ਦਾ ਹੀ ਹੈਗਾ।
ਹੋਰ ਹੁਣ ਅੱਜ ਕੱਲ ਕੋਈ ਭੂਆ ਐ ਸਿਆਣਦਾ ਵੀ ਨਹੀਂ ਹੈਗਾ ਇੱਕ ਦੂਜੇ ਨੂੰ।
ਹੂੰ। ਹੋਰ ਕੌਣ ਸਿਆਣਦਾ ਗਾ।
ਹੋਰ ਬਾਹਲਾ ਭੈੜਾ ਜ਼ਮਾਨਾ ਆ ਗਿਆ, ਇੰਨਾ ਬੁਰਾ ਜ਼ਮਾਨਾ ਪੁੱਛ ਨਾ ਹੁਣ ਤਾਂ।
ਹੂੰ। ਅੱਜ ਕੱਲ ਜ਼ਮਾਨਾ ਇਹੋ ਜਿਹਾ ਹੈਗਾ, ਆਪਦੇ ਨੂੰ ਆਪਦਾ ਨਹੀਂ ਸਿਆਣਦਾ।
ਹੂੰ ਹੂੰ
ਹੂੰ। ਤੇ ਹਜੇ ਜਿਹੜਾ ਦੂਜਾ ਤੀਜਾ ਉਹ ਉਹ ਹੁੰਦਾ ਗਾ, ਉਹ ਤਾਂ ਦੂਜਾ ਤੀਜਾ ਤਾਂ ਕਰਦਾ ਮੋਹ ਹੈ ਪੈ ਕਰਦਾ ਗਾ।
ਹੂੰ
ਹੂੰ।
ਹੂੰ।
ਜਿਹੜਾ ਜਮਾ ਆਪਦਾ ਗਾ ਉਹ ਨਹੀਂ ਕਰਦਾ, ਉਹ ਬਸ ਰੱਬ ਦਾ ਨਾਂ ਹੀ ਹੈਗਾ ਇੱਕ, ਸੌ ਚੋਂ ਇੱਕ ਹੀ ਹੈਗਾ, ਸਾਰੇ ਨਹੀਂ ਹੈਗੇ ਇੱਕੋ ਜਿਹੇ।
ਉਹੀ ਤਾਂ ਗੱਲ ਹੈ। ਹੂੰ। ਇਹ ਤਾਂ ਹੈਗਾ ਹੀ ਆ ਹੁਣ।
ਹੂੰ। ਪੰਜੇ ਕਹਿ ਦਿੰਦੇ ਨੇ ਪਰ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ।
ਚੱਲ ਭੂਆ ਕੀ ਲੈਣਾ ਕਿਸੇ ਤੋਂ। ਹੋਰ ਕੀ ਲੈਣਾ ਭੂਆ ਕਿਸੇ ਤੋਂ, ਕੋਈ ਗੁੱਸਾ ਕਰਨ ਵਾਲਾ ਹੁੰਦਾ, ਕੋਈ ਨਹੀਂ ਕਰਨ ਵਾਲਾ ਹੁੰਦਾ।
ਹੂੰ। ਪੈ ਜਾ ਦਸ ਮਿੰਟ ਪੈਣਾ, ਆਰਾਮ ਕਰ ਲਾ।
ਨਾ ਆਰਾਮ ਤਾਂ ਭੂਆ ਬਸ ਹੋਰ ਹੁਣ ਪੈਣ ਦੇ ਕਿਹੜੇ ਦਿਨ ਆ, ਤੈਨੂੰ ਪਤਾ ਹੀ ਆ, ਦਿਨ ਤਾਂ ਛੋਟੇ ਛੋਟੇ ਨੇ ਕਿ ਚੜਿਆ ਛਿਪਿਆ ਚੜਿਆ ਛਿਪਿਆ ਹੀ ਨਿਕਲ ਜਾਂਦਾ ਦਿਨ ਤਾਂ ਮਿੰਟਾਂ 'ਚ ਹੀ।
ਹੋਰ ਹੋਰ ਦਿਨ ਤਾਂ ਖਰਾ ਹੀ ਨਿਕਲ ਜਾਂਦੇ ਨੇਗੇ।
ਹੋਰ
ਹੂੰ।
ਚੱਲ ਭੂਆ ਤੂੰ ਪੈ ਜਾ, ਆਰਾਮ ਕਰ ਲੈ। ਮੈਂ ਕਿਹਾ ਮੈਂ ਦੇਖ ਕੇ ਆਉਣੀ ਆ ਭੂਆ ਕੀ ਕਰਦੀ ਆ, ਮੈਂ ਕਿਹਾ ਕਿੱਧਰ ਪੈ ਗਈ, ਮੈਂ ਕਿਹਾ ਜਾ ਕੇ।
ਪੈ ਵੀ ਪੈ ਜਾ ਤੂੰ ਵੀ ਜੇ ਕੋਈ ਕੰਮ ਨਹੀਂ ਹੈਗਾ ਤਾਂ।
ਹੋਰ ਕੰਮ ਤਾਂ ਬਸ ਭੂਆ ਮੈਂ ਤਾਂ ਨਾ ਉੱਥੇ ਉਹ ਕੱਪੜੇ ਸੁੱਕਣੇ ਪਾਉਂਦੀ ਸੀਗੀ, ਉਹ ਪਾ ਦਾਂ, ਮੈਂ ਕਿਹਾ ਕੱਢੇ ਹੀ ਸੀਗੀ ਹੁਣ।
ਹਾਂ।
ਮੈਂ ਕਿਹਾ ਚਲ ਮੈਂ ਭੂਆ ਨੂੰ ਦੇਖ ਕੇ ਆਉਂਦੀ ਕੀ ਕਰੀ ਜਾਂਦੇ ਆ, ਮੈਂ ਕਿਹਾ ਚੱਲ ਇਹ ਵੀ ਸੌਂ ਗਿਆ ਹੁਣ ਹੋਰ।
ਅੱਛਾ। ਚੱਲ ਦੇਖ ਲਾ ਫਿਰ, ਕਿੰਨੇ ਦੋ ਮਿੰਟ ਪਿਆ ਗਾ ਇਹ ਠੀਕ ਹੈ।
ਚੱਲ ਪੈ ਜਾ ਤੂੰ, ਉਹਨੇ ਕਰ ਲੈ ਆਰਾਮ ਹੋਰ।
ਹੂੰ।
ਲੈ ਮੈਂ ਉਹ ਪਾਇਆ ਮੈਂ ਕੱਪੜੇ ਸੁੱਕਣੇ ਨੇ।
ਲੈ ਇੰਨਾ ਕਰਦੀ ਐ, ਇਹ ਵੀ ਕਰਦੀ ਐ, ਇਹ ਵੀ ਨਹੀਂ ਐ ਫਰਕ ਰੱਖਦੀ ਹੈਗੀ। ਲੈ ਮੈਂ ਇਹਨੂੰ ਇੱਕ ਸੂਟ ਦੇਖਾਂ, ਮੇਰੇ ਕੋਲ ਸੂਟ ਪਏ ਨੇ, ਇਹਨੂੰ ਕੱਢ ਕੇ ਦੇ ਦੂੰਗੀ, ਸਿਉਂ ਲਊਗੀ, ਚੱਲ ਜਾਂਦੀ ਪਾ ਕੇ ਵਗ ਜੂਗੀ। ਐਂ ਹੁੰਦਾ ਕੁੜੀਆਂ ਕੱਤਰੀਆਂ ਦਾ, ਹੋਰ ਕੀ ਹੁੰਦਾ ਗਾ। ਅੱਜ ਕੱਲ੍ਹ ਕੁੜੀਆਂ ਕੱਤਰੀਆਂ ਸੂਟ ਸਾਟ ਜਿਹੇ ਵੱਧ ਸਵਾਉਂਦੀਆਂ ਨੇ। ਫਿਰ ਕੀ ਹੋ ਗਿਆ ਜੇ ਚਾਰ ਦਿਨ ਆ ਗਈ ਤੇ ਉਹੀ ਮੈਂ ਇਹਨੂੰ ਚੱਲ ਲੀੜੇ ਦੇ ਦੇਣੇ ਆ, ਮੇਰੇ ਕੋਲ ਸੋਹਣੇ ਸੂਟ ਪਏ ਨੇ, ਇੱਕ ਦੋ ਸੂਟ ਦੇਖਾਂ ਕੱਢ ਕੇ ਦੇ ਦੂੰਗੀ ਇਹਨੂੰ, ਸਿਉਂ ਲਊਗੀ, ਚੱਲ ਪਾ ਕੇ ਵਗ ਜੂਗੀ ਜਾਂਦੀ ਹੋਈ। ਇਹਨੂੰ ਵੀ ਐਂ ਹੋ ਜੂਗੀ ਭੂਆ ਕੋਲੇ ਆਈ ਤੇ ਤਾਂ ਹੀ ਮੋਹ ਕਰਦੀ ਆ, ਮੈਂ ਕਦੇ ਖਾਲੀ ਨਹੀਂ ਮੋੜੀ, ਐ ਗੜੇ ਲੀੜੇ ਦੇ ਦਿੰਦੀ ਆ। ਮੈਂ ਕਹਿੰਦੀ ਚੱਲ ਕੀ ਹੁੰਦਾ, ਜਵਾਕ ਨੂੰ ਲਿਆ ਦਿੰਦੀ ਆ, ਹੁਣ ਜਿੱਦੇ ਦਾ ਜਵਾਕ ਹੋਇਆ ਉਹਨੂੰ ਇਹਨੂੰ ਲਿਆ ਦਿੰਦੀ ਆ। ਕੀ ਹੁੰਦਾ ਜੇ ਚੱਲ ਹਜ਼ਾਰ ਰੁਪਈਆ ਲੱਗ ਜਾਂਦਾ ਗਾ, ਕਰਦੇ ਵੀ ਮੇਰਾ ਇੰਨਾ ਨੇਗੇ, ਫਿਰ ਕੀ ਹੋ ਜਾਊਗਾ। ਹੂੰ, ਦੇਖਾਂ ਸੂਟ ਦੇਖਾਂ ਕੋਈ ਮੈਂ ਹੈਗਾ ਗਾ ਕੋਈ, ਨਹੀਂ ਫਿਰ ਲਿਆ ਦੂੰਗੀ ਜੇ ਨਾ ਹੋਇਆ ਚੱਜ ਦਾ ਕੋਈ।
ਲੈ ਨੀ ਝਾੜੂ ਜਿਹਾ ਵੀ ਲਾਈ ਜਾਵਾਂ ਭੂਆ ਦੇ ਆਉਂਦੇ ਨੂੰ, ਫਿਰ ਆਖੂਗੀ ਮੇਰੇ ਆਉਂਦੇ ਨੂੰ ਕੰਮ ਨਹੀਂ ਕੀਤਾ ਨਾ, ਪਤਾ ਨਹੀਂ ਆਖੂਗੀ ਫੋਨ ਫਾਨ ਚੱਕੀ ਰੱਖਿਆ। ਲਾ ਦਾਂ ਪਰੇ ਝਾੜੂ ਜਿਹਾ ਹੋਰ, ਇਹਦੇ ਥੱਲੋਂ ਵੀ ਕੱਢ ਲਾ। ਇਹ ਚ ਕੀ ਆ ਨੀ ਇੰਨਾ ਭਾਰੀ, ਦੇਖ ਲੈ ਲੈ। ਖੁੱਲਦਾ ਖਾਲਦਾ ਵੀ ਨਹੀਂ ਹੈਗਾ, ਇਹਨੂੰ ਤਾਂ ਲੋਕ ਲੱਗਿਆ ਹੋਇਆ, ਖੁੱਲੇ ਕਿੱਥੋਂ ਇਹ ਦੱਸ। ਲੋਕ ਦੱਸ ਉਹਦੇ ਨੂੰ ਕਾਹਦੇ ਮਾਰੇ ਨੂੰ ਲਾਉਣੀ ਆ, ਕੀ ਰੱਖਦੀ ਆ ਤੂੰ ਇਹ ਜਿਹਾ ਕੁਛ ਇਹ ਚ, ਪਤਾ ਨਹੀਂ ਕੀ ਕੁਛ ਲੁਕੋ ਕੇ ਰੱਖਿਆ ਕੀ ਨਾ ਰੱਖਿਆ ਹੈਗਾ ਉਹਨੇ। ਇਹੋ ਜਿਹਾ ਕੀ ਹੈਗਾ ਜਿਹੜਾ ਇਹਦੇ ਵਿੱਚ ਸਾਂਭੀ ਰੱਖਿਆ। ਲੋਕ ਤਾਂ ਪੇਟੀਆਂ 'ਚ ਰੱਖਦੇ, ਅਲਮਾਰੀਆਂ 'ਚ ਲੋਕ ਲਾ ਕੇ ਰੱਖਦੇ ਹੈਗੇ, ਇਹ ਮੇਜ਼ ਨੂੰ ਲੋਕ ਲਾ ਕੇ ਰੱਖਦੀ ਹੈ, ਦੇਖ ਲੈ ਲੈ। ਹਾਂ, ਕੀ ਪਤਾ ਕੀ ਕੁਛ ਲੁਕੋ ਕੇ ਰੱਖਿਆ ਗਿਆ ਇਹ 'ਚ ਨੇ, ਇਹੋ ਜਿਹਾ ਕਿਹੜਾ ਖਜ਼ਾਨਾ ਹੈਗਾ ਉਹਦਾ ਜਿਹੜਾ ਦੱਸਦੀ ਨੀ ਕਿਸੇ ਨੂੰ, ਨਾ ਹੀ ਉਹ ਆਪ ਦੀ ਆਪ ਦੱਸੇ। ਇਹਨੂੰ ਮੈਂ ਦੇਖਾਂ ਨਾ ਖੋਲ ਕੇ ਕੀ ਇਹ 'ਚ ਕੀ ਲੁਕੋਇਆ ਕੀ ਨਾ। ਹੋਰ ਟੰਗੀਆਂ ਪਈਆਂ ਹਨ ਚਾਬੀਆਂ ਜਿਹੀਆਂ, ਪਹਿਲਾਂ ਇਸੇ ਹੁਣ ਦੇਖਾਂ ਨੀ ਉਹਦੇ ਆਉਂਦੀ ਨੂੰ, ਉਹਨੂੰ ਕੀ ਪਤਾ ਲੱਗੂਗਾ ਉਹਦੇ ਆਉਂਦੇ ਨੂੰ। ਪਹਿਲਾਂ ਪਹਿਲਾਂ ਕੀ ਮੈਂ ਦੇਖ ਹੀ ਲਵਾਂ ਹਨਾ, ਇਹਨੂੰ ਚਲਾ ਕੇ ਦੇਖ ਲੈਂਦੀ ਹੈਗੀ। ਦੂਜੀਆਂ ਤਾਂ ਵੱਡੀਆਂ ਨੇ ਸਾਰੀਆਂ, ਆਹ ਛੋਟੀਆਂ ਨੇ। ਹੂੰ, ਇਹ ਵੀ ਕਿੱਥੋਂ ਲੱਗਦੀ ਹੈਗੀ, ਇਹ ਵੀ ਨੀ ਲੱਗਦੀ ਹੈਗੀ, ਇਹ ਵੀ ਨੀ ਲੱਗਦੀ ਹੈਗੀ। ਹੁਣ ਦੱਸ ਕਿਹੜੀ ਲੱਗੂਗੀ ਉਹਨੂੰ, ਤਾਂ ਸਾਰੀਆਂ ਵੱਡੀਆਂ ਨੇਗੀਆਂ, ਆਹ ਛੋਟੀਆਂ ਸੀਗੀਆਂ ਦੱਸ। ਇਹ ਤਾਂ ਆਪ ਹੀ ਨੀ ਲੱਗਦੀ ਹੈਗੀ ਲੈ। ਕੀ ਪਤਾ ਭੈਣੇ ਕਿਹੋ ਜਿਹੀ ਚਾਬੀ ਆ ਕਿਹੋ ਜਿਹੀ ਨਾ ਹੈਗੀ, ਕੀ ਪਤਾ ਉਹਨੇ ਕਿੱਥੇ ਲੁਕੋ ਕੇ ਰੱਖਦੀ ਆ ਉਹ, ਕਿੱਥੇ ਨਾ ਰੱਖਦੀ ਹੈਗੀ। ਕੋਈ ਨਾ ਮੈਂ ਫੇਰ ਹੀ ਗੱਲ ਦਾ ਪੜਤਾਲ ਕਰੂੰਗੀ ਇਹਦੀ ਮੈਂ। ਉਹ ਤਾਂ ਧਿਆਨ ਰੱਖ ਚਾਬੀਆਂ, ਫੇਰ ਆਖੂਗੀ ਚਾਬੀਆਂ ਕਿੱਧਰ ਗਈਆਂ। ਇਹਨਾਂ ਤਾਂ ਕਹਿਣਾ ਇੱਥੇ ਹੀ ਟੰਗ ਦੇ, ਉਹਨੂੰ ਪਤਾ ਵੀ ਨਾ ਲੱਗ ਜੇ ਵੀ ਇਹਨੇ ਦੇਖਿਆ ਸੀਗਾ ਕੁਛ। ਦਵਾ ਦਵ ਕੰਮ ਕਰਕੇ ਪਰਾਂ ਕਰ। ਇਹ ਤਾਂ ਮੈਂ ਫੇਰ ਹੀ ਕਦੇ ਨਾ ਕਦੇ ਆਪ ਨੂੰ ਖੋਲਦੀ ਨੂੰ ਦੇਖੂੰਗੀ ਚਾਬੀ ਕਿੱਥੇ ਰੱਖਦੀ ਹੈ ਕਿੱਥੇ ਨਾ ਰੱਖਦੀ ਹੈਗੀ। ਮੈਨੂੰ ਵੀ ਫੇਰ ਹੀ ਪਤਾ ਲੱਗੂਗਾ ਚਾਬੀ ਦਾ ਕਿੱਥੇ ਲੁਕੋਈ ਹੈ ਉਹਨੇ ਕਿੱਥੇ ਨਾ ਲੁਕੋਈ ਹੈਗੀ। ਚੱਲ ਕਦੇ ਨਾ ਕਦੇ ਨਾ ਕੋਈ ਲੁੱਕ ਕੇ ਜੇ ਫੇਰ ਦੇਖੂੰਗੀ ਆਪ ਕਿੱਥੇ ਰੱਖਦੀ ਹੈ ਕਿੱਥੇ ਨਾ ਰੱਖਦੀ ਆ। ਲੈ ਉਹਦੇ ਆਉਂਦੇ ਤੋਂ ਪਹਿਲਾਂ ਪਹਿਲਾਂ ਕੰਮ ਹੀ ਕਰਦਾ ਪਰੇ।
ਕੰਮ ਤਾਂ ਹੁਣ ਕਰਤੇ ਭੂਆ ਆਉਂਦੀ ਨੂੰ ਸਾਰੇ, ਹੁਣ ਕੋਈ ਕੰਮ ਤਾਂ ਰਹਿ ਤਾਂ ਨਹੀਂ ਗਿਆ, ਸਾਰਾ ਕੰਮ ਨਿਬੇੜਤਾ ਪਿਆ ਵਧੀਆ ਉਹਦੇ ਆਉਂਦੀ ਨੂੰ। ਹੋਰ ਚੱਲ ਜਦੋਂ ਆਊਗੀ ਐਂ ਤਾਂ ਨਾ ਕਹੂਗੀ ਵੀ ਚੱਲ ਕੰਮ ਪਿਆ ਸੀ, ਚੱਲ ਇੰਨੇ ਐਂ ਕਰਦੀ ਹਾਂ, ਆਰਾਮ ਕਰਦੀ ਹਾਂ ਦਸ ਮਿੰਟ ਹੋਰ, ਇੰਨੇ ਆ ਜਾਊਗੀ। ਲੈ ਭੂਆ ਤਾਂ ਆ ਗਈ।
ਹੋਰ ਆ ਗਈ ਮੈਂ ਤਾਂ।
ਆ ਗਈ ਨੀ ਭੂਆ?
ਹਾਂ, ਨਿਬੇੜ ਲਿਆ ਤਾਂ ਕੰਮ?
ਹੋਰ ਹੁਣੇ ਨਿਬੇੜ ਕੇ ਬੈਠੀ ਸੀ ਤੇਰੇ ਅੱਗੇ ਅੱਗੇ।
ਅੱਛਾ।
ਹਾਂ, ਮੈਂ ਕਿਹਾ ਚੱਲ ਨੀ ਦਸ ਮਿੰਟ ਆਰਾਮ ਕਰਦੀ ਹਾਂ, ਮੈਂ ਕਿਹਾ ਨੀ ਚੱਲ ਭੂਆ ਆ ਜਾਊਗੀ। ਫਿਰ ਚੱਲ।
ਹੋਰ ਮੈਨੂੰ ਵੀ ਟਾਈਮ ਲੱਗ ਗਿਆ, ਉਹ ਗੱਲੀ ਪੈ ਗਈ ਤੇ ਬਸ ਤੈਨੂੰ ਪਤਾ ਹੀ ਹੈ, ਤੇ ਊਂ ਮੈਂ ਵੀ ਨੀ ਇਕੱਲੀ ਨਿਕਲਦੀ ਹੈਗੀ ਬਾਹਰ।
ਹੂੰ। ਹੂੰ।
ਤੇਰੇ ਕਰਕੇ ਮੈਂ ਵਗ ਗਈ, ਮੈਂ ਕਿਹਾ ਚੱਲ ਨੀ ਉਹ ਵਿਚਾਰੀ ਢਿੱਲੀ ਜਿਹੀ ਸੀਗੀ, ਮੈਂ ਕਿਹਾ ਉਹਦਾ ਪਤਾ ਲੈ ਆਵਾਂ।
ਅੱਛਾ।
ਹੋਰ ਤੇ ਉਹਨੇ ਆਪਰੇਸ਼ਨ ਕਰਾਇਆ ਸੀਗਾ, ਮੈਂ ਕਿਹਾ ਚੱਲ ਮੈਂ ਤਾਂ ਗਈ ਨੀ, ਢਿੱਲੀ ਜਿਹੀ ਵਾਹਵਾ ਹੋ ਗਈ ਸੀਗੀ ਉਹ।
ਹੂੰ। ਹੂੰ।
ਤੇ ਮੈਂ ਕਿਹਾ ਚੱਲ ਮੈਂ ਪਤਾ ਲੈ ਆਉਂਦੀ ਹਾਂ ਜਾ ਕੇ, ਤੇਰੇ ਉਹ ਕਰਕੇ ਮੈਂ ਵਗ ਗਈ, ਨਹੀਂ ਮੈਂ ਕਿੱਥੇ ਜਾਂਦੀ ਤੇਰੀ।
ਚੱਲ ਭੂਆ ਕੱਲੀ ਤਾਂ ਤੂੰ ਕਿਤੇ ਊਂ ਨਹੀਂ ਜਾਂਦੀ ਹੈਗੀ। ਇੰਨੇ ਉਹ ਵੀ ਤਾਂ ਗੱਲ।
ਕੱਲੀ ਫਿਰ ਸੁੰਨਾ ਘਰ ਛੱਡ ਕੇ ਨਹੀਂ ਜਾਈਦਾ, ਕੀ ਕਰਾਂ, ਟਾਈਮ ਮਾੜੇ ਨੇਗੇ, ਸੁੰਨਾ ਘਰ ਤਾਂ ਛੱਡੀ ਦਾ ਨਹੀਂ ਹੈਗਾ।
ਹਾਂ। ਹੋਰ ਚੱਲ ਫਿਰ ਤੂੰ ਐਂ ਕਰ, ਹੁਣ ਤੂੰ ਵੀ ਐਂ ਥੱਕੀ ਜਿਹੀ ਲੱਗਦੀ ਆ ਮੈਨੂੰ, ਤੇ ਤੂੰ ਪੈ ਜਾ ਦਸ ਮਿੰਟ, ਤੇ ਇਹਨੇ ਮੈਂ ਪੈਣੀ ਨੇ ਉੱਧਰ ਭੂਆ ਦਸ ਮਿੰਟ ਆਰਾਮ ਕਰਦੀ ਆ ਹੋਰ।
ਹੁਣ ਤਾਂ ਮੈਂ ਘੁੱਟ ਚਾਹ ਪੀਣੀ ਪੀਣੀ ਤੀ, ਚੱਲ ਪੈ ਜਾ ਤੂੰ ਵੀ ਦਸ ਮਿੰਟ ਨਾ, ਚੱਲ ਠਹਿਰ ਕੇ ਬਣਾ ਲਈ, ਜਦੋਂ ਉੱਠਾਂਗੇ ਉਦੋਂ ਪੀ ਲਾਂਗੇ।
ਚਾਹ ਬਣਾਉਣੀ ਆ ਭਲਾ? ਬਣਾਵਾਂ? ਹੂੰ।
ਚੱਲ ਹੁਣ ਬਿੰਦ ਪੈ ਜਾਣੇ, ਮੈਂ ਵੀ ਥੱਕੀ ਜਿਹੀ ਆਂ, ਆਰਾਮ ਕਰ ਲੈਂਦੇ ਹੈਗੇ ਹਨਾ।
ਚੱਲ ਤੂੰ ਇਹਨੇ ਪੈ ਜਾ, ਮੈਂ ਤਾਂ ਆਪ ਇਹਨੇ ਆਰਾਮ ਕਰਦੀ ਆ ਦਸ ਮਿੰਟ ਹੋਰ।
ਹੋਰ ਪੈ ਜਾ ਚੱਲ ਤੂੰ ਵੀ, ਮੈਂ ਵੀ ਪੈ ਜਾਂਦੀ ਹਾਂ ਦਸ ਮਿੰਟ।
ਪੈਣੀ ਆ ਭੂਆ ਨੇ ਜਾ ਕੇ। ਪੈ ਜਾ ਚੰਗਾ ਤੂੰ।
ਚੱਲ ਤੂੰ ਪੈ ਜਾ, ਫਿਰ ਚਾਹ ਦੀ ਘੁੱਟ ਧਰ ਲਾਂਗੇ, ਹੋਰ ਕੀ ਹੈਗਾ ਭਾਈ। ਪਈ ਮਣਾ ਕੀ ਕਰਦੀ ਆ ਹਨਾ, ਉਹ ਤਾਂ ਪੈ ਗਈ, ਮੈਂ ਇੰਨੇ ਉਹ ਖੋਲ ਲਾਂ, ਲੋਕ ਜਾ ਖੋਲ ਕੇ ਦੇਖਾਂ, ਇਹਦੇ ਵਾਸਤੇ ਸੂਟ ਦੇਖ ਲੈਂਦੇ ਆ ਕੋਈ ਹਨਾ, ਸੂਟ ਜਾਂਦੀ ਹੋਈ ਪਾ ਕੇ ਵਗ ਜੂਗੀ। ਇੱਕ ਸੂਟ ਦੇ ਦਿੰਨੀ ਹੈਗੀ, ਦੇਖਦੀ ਹੈਗੀ ਜੇ ਕੋਈ ਸੋਹਣਾ ਹੋਇਆ ਘਰੇ ਤਾਂ ਤਾਂ ਫਿਰ ਮੈਂ ਉਹ ਦੇ ਦੂੰਗੀ ਵੀ ਭਾਈ ਸਿਉਂ ਲਾ ਚੱਲ, ਫਿਰ ਕੀ ਹੁੰਦਾ ਗਾ। ਹੂੰ ਕੀ ਘਾਟਾ ਪੈਂਦਾ ਇਹਦੇ ਇੱਕ ਸੂਟ ਨਾਲ, ਜੇ ਨਾ ਕੋਈ ਵਧੀਆ ਇਹਦੇ ਪਸੰਦ ਆਇਆ ਫਿਰ ਭਾਈ ਲੈ ਆਊਗੀ। ਹੋਰ ਇੱਕ ਸੂਟ ਦਾ ਕੀ ਹੁੰਦਾ, ਮੇਰਾ ਸਾਰਾ ਦਿਨ ਕੰਮ ਕਰਦੀ ਹੈ, ਸਾਰਾ ਦਿਨ ਮੈਨੂੰ ਕੰਮ ਨਹੀਂ ਕਰਨ ਦਿੰਦੀ ਹੈਗੀ। ਹੂੰ ਉਹ ਤਾਂ ਪਈ ਆ ਹੁਣ ਮੈਂ ਟੀਕੀ ਲੈ, ਮੈਂ ਤਾਂ ਇੱਥੇ ਬਹਿ ਕੇ ਦੇਖਾਂ ਸੂਟ, ਦੇਖਦੀ ਆਂਗੀ, ਇੱਥੇ ਪਈ ਜਾਂਦੀ ਆਂਗੀ। ਲੈ ਕੁੰਜੀ ਤਾਂ ਦੇ ਕੁੰਜੀ,
ਭੂਆ ਨਾ ਦੇਖਾਂ ਬੋਲੀ ਜਾਂਦੀ ਹੈ, ਕੀ ਕਰਦੀ ਹੈ ਇਹ, ਕਿੱਧਰ ਨੂੰ ਬਾਕੀ ਹਾਂ ਬੈਠੀ ਆ। ਹਾਏ ਦੇਖ ਲਾ, ਕੁੰਜੀ ਚੁੰਨੀ ਨਾਲ ਬੰਨੀ ਫਿਰਦੀ ਹੈ, ਮੈਨੂੰ ਕਿੱਥੋਂ ਤੇ ਆ ਜਾਣ ਚੁੰਨੀ ਕੁੰਜੀਆਂ। ਦੇਖਦੇ ਹਾਂ ਕੀ ਕੱਢੂਗੀ ਇਹ ਚੋਂ ਹੁਣ ਇਹ।
ਐਨਕ ਤੋਂ ਬਿਨਾਂ ਕਿਹੜਾ ਦੀਂਦਾ ਗਾ, ਐਨਕ ਚੱਕ ਕੇ ਲਿਆਵਾਂ, ਪਤਾ ਨਹੀਂ ਲੱਗਦਾ ਹੈਗਾ ਮੈਨੂੰ।
ਲੁ-
ਕੁੰਜੀ ਦਾ ਲੋਕ ਨਹੀਂ ਪਤਾ ਲੱਗਦਾ ਉਹਦਾ, ਲੋਕ ਦਾ ਕੁੰਜੀ ਨਹੀਂ ਪੈਂਦੀ। ਐਨਕ ਤਾਂ ਮੈਂ ਨਾਲ ਹੀ ਰੱਖਦੀ ਆਂਗੀ, ਐਨਕ ਲਾ ਕੇ ਖੋਲ੍ਹਦੀ ਹਾਂ।
ਇਹਨੂੰ ਕੀ ਹੋ ਗਿਆ ਦੇਖ।
ਕੀ ਕੁਛ ਕੱਢੂਗੀ ਇਹ ਚੋਂ? ਲੈ ਸੂਟ ਕੱਢੀ ਜਾਂਦੀ ਆ ਨੀ ਵਿੱਚ ਸੂਟ ਲੈ ਕੇ ਵੀ ਫਿਰਦੀ।
ਦੇਖਿਆ ਨਾ ਕਿੱਥੇ ਆ ਗਈ। ਚੰਗੇ ਹੁੰਦੇ, ਚੱਜ ਦੇ ਹੁੰਦੇ, ਮੈਂ ਉਹਨਾਂ ਨੂੰ ਆਹ ਦਿੰਦੀ। ਮੈਨੂੰ ਤਾਂ ਉਹ ਕੱਲੀ ਨੂੰ ਛੱਡ ਕੇ ਤੁਰ ਗਏ, ਮੈਨੂੰ ਤਾਂ ਕੱਲੀ ਨੂੰ ਛੱਡ ਕੇ ਵੀ ਤੁਰ ਗਏ। ਪਤਾ ਨਹੀਂ ਕੀ ਖੜਕਾ ਜਿਹਾ ਹੋਇਆ ਸੀਗਾ, ਪਤਾ ਨਹੀਂ ਬਾਹਰ ਹੀ ਆ ਕੋਈ, ਪਤਾ ਨਹੀਂ। ਚੱਲ ਮੈਂ ਦੇਖਦੀ ਹਾਂ, ਪਿਆ ਰਹਿਣ ਦੇ। ਚੱਲ ਆਹ ਸੂਟ ਦੇ ਦੂੰਗੀ, ਚੱਲ ਆਹ ਸੂਟ ਦੇ ਦੂੰਗੀ। ਚੁੰਨੀ ਬੰਨ ਲੈ, ਲੜ ਕੁੰਜੀ ਇੱਥੇ ਬੰਨ ਲੈਂਦੇ ਆ। ਕਿੱਥੇ ਲੜ ਹੋ ਗਿਆ ਇਹਦੇ ਲੜ ਬੰਨ ਲਾ ਕੁੰਜੀ ਮੈਂ ਤਾਂ ਹੁਣ। ਹੂੰ, ਚੱਲ ਆਹ ਸੂਟ ਦੇ ਦੂੰਗੀ ਉਹਨੂੰ। ਚੱਲ ਇੱਧਰ ਰੱਖ ਦਿੰਦੇ ਆ। ਲੈ ਸੂਟ ਤਾਂ ਹੁਣ ਮੈਂ ਉਹ ਰੱਖਤਾ, ਕੁੰਜੀ ਆਪਣੀ ਮੈਂ ਲੜ ਬੰਨ ਲਈ ਤੇ ਮੈਂ ਤਾਂ ਹੁਣ ਕਹਣਾ ਆਹ ਸੂਟ ਉਹਨੂੰ ਦੇ ਦੂੰਗੀ, ਉਹਨੂੰ ਕਹਿ ਦੂੰਗੀ ਲੈ ਫੜ ਸਿਉਂ ਲਾ, ਸੋਹਣਾ ਸੂਟ ਆਗਾ, ਚੱਲ ਸਿਉਂ ਲਊਗੀ, ਕੀ ਹੁੰਦਾ ਗਾ ਹਨਾ। ਹੋਰ ਚੱਜ ਦੇ ਹੁੰਦੇ ਤਾਂ ਮੈਂ ਆਹ ਉਹਨਾਂ ਨੂੰ ਦਿੰਦੀ ਜਿਹੜਾ ਮੇਰੇ ਕੋਲ ਸਮਾਨ ਪਿਆ ਤੀਗਾ ਸਿਉਣਾ ਸੱਪਾ। ਮੈਂ ਕਿਉਂ ਦੇਵਾਂ? ਹੂੰ, ਮੇਰੇ ਭਾਈ ਬੁਢੇਪੇ 'ਚ ਕੰਮ ਆਉਂਦਾ ਗਾ, ਆਊਗਾ ਹੁਣ। ਹੈਂ, ਹੁਣ ਤਾਂ ਮੇਰੇ ਨੈਣ ਪਰੈਣ ਚੱਲਦੇ ਨੇ, ਹੁਣ ਤਾਂ ਮੈਂ ਤੁਰੀ ਫਿਰਦੀ ਹਾਂ, ਹੁਣ ਤਾਂ ਮੇਰੇ ਹਰੇਕ ਲਾਗੂ ਆ। ਹੂੰ, ਤੇ ਜਦੋਂ ਮੈਂ ਬਹਿ ਗਈ ਮੈਨੂੰ ਉਦੋਂ ਪਤਾ ਲੱਗੂਗਾ ਕੋਈ ਮੈਨੂੰ ਸਿਆਣੂਗਾ ਕਿ ਨਹੀਂ ਸਿਆਣੂਗਾ। ਹੁਣ ਤਾਂ ਭਤੀਜਾ ਵੀ ਚੰਗਾ, ਭਤੀਜ ਨੂੰਹ ਵੀ ਚੰਗੀ। ਜਦੋਂ ਮੰਜੇ 'ਤੇ ਬੈਠੀ ਹੋਊਂਗੀ ਫੇਰ ਪਤਾ ਲੱਗੂਗਾ ਵੀ ਭਤੀਜਾ ਭਤੀਜ ਨੂੰਹ ਚੰਗੇ ਨੇ ਕਿ ਨਹੀਂ। ਪੁੱਤ ਨੂੰ ਤਾਂ ਪਤਾ ਹੀ ਆ ਕਿਹੋ ਜਿਹੇ ਨਿਕਲ ਗਏ, ਉਹਦਾ ਹੁਣ ਪਤਾ ਹੀ ਆ, ਫਿਰ ਉਹ ਛੱਡ ਕੇ ਕਾਹਨੂੰ ਜਾਂਦੇ। ਚੱਲ ਮਣਾ ਮੈਂ ਆਰਾਮ ਕਰਦੀ ਹਾਂ, ਆ ਗਈ ਜਦੋਂ ਉੱਠ ਕੇ ਉਹਨੂੰ ਦੇ ਦੂੰਗੀ ਸੂਟ।
ਲੈ ਹਾਂ ਬੈਠੀ ਆ ਭੂਆ ਤਾਂ।
ਹਾਂ ਨਹੀਂ ਮੈਂ ਬਹਿ ਜਾਂਦੀ ਹਾਂ, ਕਦੇ ਪੈ ਜਾਂਦੀ ਹਾਂ, ਅੱਚ ਵੀ ਜੀ ਲੱਗ ਜਾਂਦੀ ਹੈਗੀ ਬਸ।
ਲੈ ਭੂਆ ਉੱਠ ਖੜਿਆ। ਲੈ ਮੈਂ ਸੰਭਾਲ ਲੈਣਾ, ਮੈਂ ਚਾਹ ਕਰਕੇ ਆਈ।
ਉੱਠ ਖੜਿਆ ਪੁੱਤ, ਹੈਂ, ਉੱਠ ਖੜੇ ਮੇਰੇ ਲਾਡੋ।
ਹੋਰ
ਲੈ ਕੇ ਹਾਂ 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 ਪੁੱਤ ਚਾਹ ਦੀ ਕਰ ਲਿਆਉਂਦੀ।
ਉੱਠ ਖੜਿਆ ਹੋਰ ਹੁਣ। ਲੈ ਮੈਂ ਚਾਹ ਕਰਕੇ ਲਿਆਵਾਂ ਹੁਣ। ਠਹਿਰ ਕੇ ਕਰਨੀ ਹਲੇ ਵੀ?
ਹੂੰ, ਨਾ ਠਹਿਰ ਕੇ ਕਿਉਂ ਕਰਨੀ ਆ, ਕਰ ਲਾ ਚਾਹ ਤਾਂ ਕਰ ਲਈ। ਮੈਂ ਤਾਂ ਐਂ ਕਹਿੰਦੀ ਤੀ, ਮੈਂ ਕਿਹਾ ਤੇਰੇ ਖਾਤਰ ਸੂਟ ਕੱਢਿਆ ਤੀਗਾ ਮੈਂ, ਹੈਂ, ਮੈਂ ਕਿਹਾ ਚੱਲ ਆਈ ਆ ਗਈ ਹਨਾ, ਸਿਉਂ ਕੇ ਲੈ ਜੀ, ਪਾ ਕੇ ਲੈ ਜੀ ਜਾਂਦੀ ਹੋਈ।
ਚੰਗਾ ਭੂਆ। ਮੇਰੇ ਖਾਤਰ? ਹੂੰ। ਦੇਖਾਂ।
ਹੈਂ,
ਨੀ ਭੂਆ, ਸੂਟਾਂ ਦਾ ਕੀ ਕਰਾਉਣਾ, ਇੰਨੇ ਸੂਟ ਨੇ ਮੇਰੇ ਕੋਲੇ, ਬਸ ਰਹਿਣ ਦੇ।
ਫੇਰ ਕੀ ਹੁੰਦਾ, ਚੱਲ ਆਈਆਂ ਗੀ।
ਨਹੀਂ, ਵਾਧੂ ਸੂਟ ਨੇ।
ਹੂੰ, ਕੁੜੀਆਂ ਕੱਤੀਆਂ ਤਾਂ ਸੂਟਾਂ ਦਾ ਹੀ ਚਾਅ ਵਾਲਾ ਹੁੰਦਾ ਹੈਗਾ ਹੈਂ।
ਸੂਟਾਂ ਨਾਲ ਤਾਂ ਹੁੰਦਾ ਗਾ ਭੂਆ।
ਹੋਰ?
ਹੁਣ ਕੀ ਕਰਾਉਣਾ?
ਤੇ ਚੱਲ ਤੂੰ ਪਾ ਕੇ ਲੈ ਜੀ। ਹੋਰ।
ਪਰ ਤੇ ਤੇਰਾ ਵਧੀਆ ਦਿੱਤਾ ਲਿਆ ਜਾਊਗਾ ਤੇਰਾ ਵਧੀਆ। ਹੋਰ ਮੈਨੂੰ ਕੀ, ਮੈਂ ਤਾਂ ਤੂੰ ਆਇਆ ਵਾਰ ਦੇ ਦਿੰਦੀ ਆ ਦੱਸ, ਥੋੜੇ ਟਾਈਮ ਤੋਂ ਮੈਂ ਆ ਜਾਂਦੀ ਆ, ਸੂਟ ਥੋੜੀ ਹੁੰਦੇ, ਵਾਰ ਵਾਰ ਸੂਟ ਹੀ ਦੇਣਾ ਹੈਗਾ।
ਦੇਣਾ ਲੈਣਾ ਤੁਹਾਡੇ ਉੱਤੋਂ ਦੀ ਮੈਂ ਕਿਹਨੂੰ ਦੇਣਾਗਾ?
ਹੋਰ।
ਸੋਨੂੰ ਹੀ ਦੇਣਾਗਾ, ਹੋਰ ਮੈਂ ਕਿਹਨੂੰ ਦੇਣੇ ਨੇਗੇ ਹਨਾ? ਐਂ ਕਰ, ਇਹ ਸੁੱਤਾ ਉੱਠਿਆ, ਨਾਲੇ ਤਾਂ ਇਹਨੂੰ ਹੁਣ ਬਾਥਰੂਮ ਕਰਾ ਦੇ, ਨਾਲੇ ਚਾਹ ਦੀ ਘੁੱਟ ਕਰ ਲਿਆ ਲੈ।
ਕਰਾ ਦਿੰਦੀ। ਚੰਗਾ।
ਹੋਰ।
ਆ ਜਾ।
ਜਾਂ ਕਰ ਲਿਆ।
ਹਾਂਜੀ ਜੀ।
ਲੈ ਸਿਉਣੀ ਚੱਲ ਭਾਈ। ਐਂ ਹੋਰ ਚੱਲ ਸੌਂ ਜਾ ਪੁੱਤ, ਸੌਂ ਜਾ। ਹਮ।
ਲੈ ਭੂਆ, ਭਾਂਡੇ ਭੁੰਡੇ ਤਾਂ ਮਾਂਜ ਜਾਈ ਤੇ ਬਸ ਹੁਣ ਹਨੇਰਾ ਇੰਨਾ ਹੋ ਗਿਆ ਨਾ, ਇਹ ਵੀ ਸੌਈ ਜਾਂਦਾ ਹੈਗਾ ਹਨਾ। ਤੇ ਖੇਸ ਲਿਆ ਕੇ ਦੇਵਾਂ ਤੈਨੂੰ?
ਖੇਸ ਇੱਥੇ ਧਰ ਦੇ, ਕੋਈ ਨੀ। ਹਾਂ, ਖੇਸ ਧਰ ਦੇ, ਲੈ ਲੂੰਗੀ ਮੈਂ ਉੱਤੇ। ਜਿੰਨਾ ਚਿਰ ਇਹ ਭਾਈ ਮੇਰੇ ਨਾਲ ਪਿਆ ਪਿਆ ਹੈਗਾ, ਜੇ ਤੂੰ ਉੱਥੇ ਹੀ ਪੈ ਜਾ, ਬੈੱਡ ਤੇ ਹੀ ਪੈ ਜਾ।
ਇੱਥੇ ਹੀ ਪੈਂਦਾ ਕੋਈ ਬੈੱਡ ਤੇ।
ਹੋਰ।
ਹੋਰ ਲਾਈਟ ਭਜਾ ਦੂੰਗੀ ਫਿਰ।
ਲਾਈਟ ਤਾਂ ਬੁਝਾ ਦੇ, ਹਨੇਰੇ ਜੇ ਚਾਨਣ ਜੇ ਚ ਨੀਂਦ ਵੀ ਨਹੀਂ ਆਉਂਦੀ ਮੈਨੂੰ ਤਾਂ ਫੇਰ। ਹੋਰ ਖੇਸ ਇੱਥੇ ਧਰਦੀ ਤੇ ਚੱਲ ਮੈਂ ਲੈ ਲੂੰਗੀ ਉੱਤੇ। ਮੈਨੂੰ ਤਾਂ ਫਿਰ ਨੀ ਬੈਡਾਂ ਬੁੱਡਾਂ ਜੇ ਤੇ ਪਿਆ ਨਹੀਂ ਜਾਂਦਾ, ਢੂਹੀ ਦੁਖਦੀ ਹੈਗੀ, ਜ਼ਿਆਦੇ ਦੁਖਣ ਲੱਗ ਜਾਂਦੇ, ਪਤਾ ਨਹੀਂ ਕਾਹਤੋਂ। ਬੈਡਾਂ ਤੇ ਕਦੇ ਪਏ ਨਹੀਂ, ਸੁਭਾਅ ਨਹੀਂ ਹੈਗਾ ਬੈੱਡ ਤੇ ਪੈਣ ਦਾ। ਮੰਜੇ ਤੇ ਹੀ ਪੈਂਦੀ ਆ ਪਹਿਲੇ ਦਿਨ ਤੋਂ। ਹੂੰ।
ਲੈ ਭੂਆ, ਆ ਗਿਆ ਤੇਰਾ ਖੇਸ ਤੇ ਲਾਈਟ ਮੈਂ ਭਜਾ ਦਿੰਦੀ ਹਾਂ।
ਚੱਲ ਕੋਈ ਨਾ, ਮੈਂ ਲੈ ਲੂੰਗੀ, ਮੈਂ ਤਾਂ ਹਜੇ ਐਂ ਪਈ ਆਂਗੀ। ਜੇ ਦੇੜ ਕੇ ਦੇਣੀ ਆ ਤਾਂ ਇਹ ਦੇ ਦੇ, ਤਾਂ ਮੈਂ ਜਵਾਕ ਲੈ ਲੂਗਾ ਉੱਤੇ। ਹੂੰ ਹੂੰ। ਹੋਰ ਦੇ ਦੇ, ਚੱਲ ਸੌਂ ਜਾ ਪੁੱਤ, ਸੌਂ ਜਾ। ਹੂੰ, ਚੱਲ।
ਹੈਂ? ਤੂੰ ਕਿੱਧਰ ਉੱਠਿਆ ਫਿਰਦਾਗਾ? ਤੂੰ ਮੇਰੇ ਨਾਲ ਪਿਆ ਰਿਹਾ ਸਾਰੀ ਰਾਤ ਵੇ ਪੁੱਤ, ਹੈਂ? ਲੈ ਕਿੱਧਰ ਜਾਨਾ ਗਾ ਹੁਣ, ਹੈਂ? ਲੈ ਚਲੋ ਭਾਈ, ਓਹੋ ਪਤਾ ਹੀ ਨਹੀਂ ਲੱਗਿਆ। ਹੁਣ ਤਾਂ ਐ ਆ ਹਨਾ, ਕੱਲੀ ਨੂੰ ਤਾਂ ਨੀਂਦ ਨਹੀਂ ਆਉਂਦੀ ਹੈਗੀ, ਤੇ ਹੁਣ ਇਹਦੇ ਨਾਲ ਮੈਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਕਦੋਂ ਦਿਨ ਚੜ ਜਾਂਦਾ ਹੈਗਾ। ਹੈਂ? ਹੈਂ? ਕੀ ਕਿੱਥੇ ਪੁੱਤ? ਉਹ ਚਾਹ ਲੈ ਕੇ ਆਉਂਦੀ ਆ ਮੰਮਾ, ਆ ਜਾ ਉਰੇ, ਆ ਜਾ ਮੇਰੇ ਕੋਲੇ, ਲੈ ਚਾਹ ਲੈ ਕੇ ਆਊਗੀ।
ਉੱਠ ਖੜੇ ਭੂਆ?
ਹੋਰ ਉੱਠ ਖੜੀ ਮੈਂ ਤਾਂ।
ਆ ਲੈ ਭੂਆ, ਚਾਹ ਪਈ ਹੈ।
ਮੈਂ ਮੂੰਹ ਵੀ ਧੋਇਆ ਆਵਾਂ ਜਾ ਕੇ ਹੁਣ।
ਧੋਇਆ ਕੋਈ।
ਹੋਰ ਮੂੰਹ ਧੋਣਾ ਹਨਾ।
ਆ ਵੀ ਨਾਲ ਹੀ ਪਿਆ ਰਿਹਾ ਤੁਹਾਡੇ ਹਨਾ। ਆ ਜਾ ਬਈ।
ਹੋਰ ਡੋਲ ਨਾ ਦੇਈ ਵੇ ਪੁੱਤ, ਤੱਤੀ ਆ ਗਈ।
ਹਾਂ, ਕੀ ਗੱਲ? ਕੀ ਗੱਲ ਹੈ?
ਮੂੰਹ ਧੋਇਆ ਆਵਾਂ ਮੈਂ।
ਕੋਈ ਨੀ।
ਹੋਰ ਜਾਨੀ ਆ ਫਿਰ ਮੈਂ। ਆਏ ਹਾਏ, ਮੂੰਹ ਮਾ ਧੋ ਕੇ ਫੇਰ ਹੀ ਚਾਹ ਪੀਉਂਗੀ, ਐ ਥੋੜੀ ਕਿੱਥੇ ਪੀਤੀ ਜਾਂਦੀ ਹੈਗੀ।
ਕੀ ਗੱਲ? ਕੀ ਗੱਲ? ਕੀ ਗੱਲ?
ਚੱਲ ਜਾਵਾਂ ਮੈਂ ਤਾਂ ਹੁਣ, ਆਏ ਹਾਏ ਧੋ ਕੇ ਆਵਾਂ ਮੂੰਹ।
ਆਏ ਨੀ ਕਰਦੇ ਹੁੰਦੇ ਆਪਣੇ ਮੈਂ ਐਨਕ ਨਾ ਚੱਕਦੀ ਭੂਆ ਦੀ, ਐਨਕ ਛੱਡ ਦੇ ਪੁੱਤ, ਉਹ ਦਾਦੀ ਭੂਆ ਕੁੱਟੂ। ਲੈ ਲੈ ਭੂਆ, ਤੂੰ ਤਾਂ ਪੀ ਚਾਹ। ਹੁਣ ਦੱਸੂਗੀ ਤੈਨੂੰ ਮੈਂ ਭੂਆ, ਤੇਰਾ ਰਾਜ ਦਾ ਤਾਂ ਪਤਾ ਲੱਗ ਗਿਆ ਕੀ ਕੁਛ ਰੱਖ ਰੱਖਿਆ ਤੂੰ ਉਹ ਤੋਂ ਖਜ਼ਾਨਾ। ਤਾਂ ਤਾਂ ਕਿਸੇ ਨੂੰ ਤੈਨੂੰ ਕੁੰਜੀ ਦੀ ਲੱਭ ਨਹੀਂ ਦਿੰਦੀ ਹੈਗੀ, ਕਿੱਥੇ ਧਰੀ ਆ ਕਿੱਥੇ ਨਾ, ਵੀ ਕਿਸੇ ਨੂੰ ਮਿਲ ਵੀ ਨਾ ਜਾਵੇ, ਆਪਦੇ ਪੱਲੇ ਨਾਲ ਬੰਨੀ ਰੱਖਦੀ ਆ, ਦੇਖ ਲੈ ਲੈ। ਹਮ, ਕੋਈ ਨੀ, ਹੁਣ ਜੇ ਮੈਂ ਦੇਖਿਆ ਤਾਂ ਚੋਰੀਆਂ ਤਾਂ ਮੈਨੂੰ ਪਤਾ ਲੱਗ ਗਿਆ ਵੀ ਇਹਨੇ ਪੱਲੇ ਨਾਲ ਬੰਨ ਰੱਖੀ ਨੇ। ਮੈਨੂੰ ਕੀ ਪਤਾ ਲੱਗਦਾ ਸੀਗਾ, ਮੈਂ ਤਾਂ ਇੱਧਰ ਦੇਖਦੀ ਇੱਧਰ ਦੇਖਦੀ, ਨਹੀਂ ਕੋਈ ਉਹਨੂੰ ਹੋਰ ਕੋਈ ਚਾਬੀ ਚੁੱਬੀ ਲੱਗਦੀ ਹੈਗੀ ਦੱਸ। ਚੱਲ ਕੋਈ ਨੀ ਭੂਆ, ਤੂੰ ਕੀ ਯਾਦ ਰੱਖੇਂਗੀ ਤੇ ਰਾਜ ਦਾ ਸਾਰਾ ਕੁਝ ਪਤਾ ਲੱਗ ਗਿਆ ਮੈਨੂੰ ਤਾਂ। ਹੁਣ ਅੱਗੇ ਅੱਗੇ ਦੇਖੀ ਕੀ ਹੁੰਦਾ ਹੈਗਾ। ਚੱਲ ਉਹ ਤਾਂ ਮੈਂ ਹੁਣ ਆਪਦੀ ਮਰਜ਼ੀ ਨਾਲ ਹੀ ਕਰੂੰਗੀ। ਮੈਂ ਨੀ ਕੰਮ ਕਰਾਂ ਜਾ ਕੇ, ਕਰਾਂ ਰੋਟੀ ਟੁੱਕ ਦਾ ਕੰਮ।